ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਉਮੀਦ ਕਰਦੀ ਹਾਂ ਤੁਸੀਂ ਠੀਕ ਠਾਕ ਹੋਵੋਗੇ ਜੀ। ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਫਰੈਂਡਸ, ਕੱਲ੍ਹ ਵਲੌਗ ਆਪਾਂ ਕੰਟੀਨਿਊ ਨਹੀਂ ਕਰ ਸਕੇ ਤੇ ਅੱਜ 19 ਤਰੀਕ ਤੇ ਪ੍ਰਸ਼ਾਦੇ ਦੀ ਵਾਰੀ ਆ ਤੇ ਮੈਂ ਇੱਧਰ ਦਾਲ ਨੂੰ ਤੜਕਾ ਲਾ ਰਹੀ ਹਾਂ। ਦਾਲ ਨੂੰ ਤੜਕਾ ਲਾ ਰਹੀ ਹਾਂ। ਦਾਲ ਅੱਜ ਬਣਾਈ ਸੀਗੀ ਸਵੇਰੇ, ਬਸ ਕੰਮ ਕੁਮ ਕਰਕੇ ਨਾ ਬਸ ਦਿਲ ਹੀ ਨਹੀਂ ਕਰਿਆ ਵੀ ਵਲੌਗ ਸਟਾਰਟ ਕਰ ਲਾਂ। ਤੇ ਦਾਲ ਬਣਾਈ ਹੈ ਜੀ ਆਪਾਂ ਰਾਜਮਾਂਹ ਤੇ ਦਲੇ ਹੋਏ ਛੋਲੇ। ਦੇਖੋ ਜੀ, ਤੇ ਬਸ ਇਹਨੂੰ ਹੁਣ ਤੜਕਾ ਲਗਾ ਰਹੀ ਹਾਂ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਜਮਾਂ ਵੀ ਕਿਚਨ 'ਚ ਆ ਕੇ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਪਰ ਮਜਬੂਰੀ ਹੈ, ਕੰਮ ਕਰਨਾ ਪੈਂਦਾ। ਤੇ ਪਹਿਲਾਂ ਮੈਂ ਸਵੇਰੇ ਸਾਰੇ ਕੰਮ ਕਰੇ ਜੀ, ਉਸ ਤੋਂ ਬਾਅਦ ਫਿਰ ਮੈਂ 11 ਵਜੇ ਦਾਲ ਧਰੀ ਸੀਗੀ, 11, 12, 1, 1:30 ਵਜੇ ਦਾਲ ਬਣੀ। ਤੇ ਉਸ ਤੋਂ ਬਾਅਦ ਫਿਰ ਬਸ ਵਿੱਚ ਦੀ ਮੈਂ ਸਬਜ਼ੀ ਸੁਬਜ਼ੀ ਬਣਾਈ ਦੁਪਹਿਰ ਵਾਸਤੇ ਖਾਣ ਵਾਸਤੇ। ਆਲੂ ਪਕੌੜੇ ਦੀ ਸਬਜ਼ੀ ਬਣਾਈ ਸੀ ਅੱਜ ਮੈਂ, ਥੋੜ੍ਹੀ ਜਿਹੀ ਬਣਾਈ ਸੀ ਬਸ ਸੁੱਕੀ ਜਿਹੀ, ਬਸ ਅਸੀਂ ਖਾ ਲਈ ਸਾਰਿਆਂ ਨੇ। ਤੇ ਮੈਂ ਕਿਹਾ ਚਲੋ ਦੁਪਹਿਰ ਦਾ ਸਬਜ਼ੀ ਵਾਸਤੇ ਦਾਲ ਆ ਜਿਹੜੀ ਹੈ ਨਾ ਆਪਾਂ ਨੂੰ ਮਤਲਬ ਬਾਕੀ ਪ੍ਰਸ਼ਾਦੇ ਵਾਸਤੇ ਭੇਜ ਦਾਂਗੇ ਨਾਨਕਸਰ, ਥੋੜ੍ਹੀ ਦਾਲ ਆਪਾਂ ਰੱਖ ਲਾਂਗੇ ਵੀ ਸ਼ਾਮ ਨੂੰ ਖਾਣ ਵਾਸਤੇ। ਪਹਿਲਾਂ ਵੀ ਮੈਂ ਤੁਹਾਨੂੰ ਕਾਫੀ ਵਾਰ ਦੱਸਿਆ ਵੀ ਆਪਣੀ 19 ਤਰੀਕ ਨੂੰ ਪ੍ਰਸ਼ਾਦੇ ਦੀ ਵਾਰੀ ਹੁੰਦੀ ਆ। ਤੇ
ਫੋਨ।
19 ਤਰੀਕ ਨੂੰ ਆਪਣੇ ਪ੍ਰਸ਼ਾਦੇ ਦੀ ਵਾਰੀ ਹੁੰਦੀ ਆ, ਪਹਿਲਾਂ ਵੀ ਤੁਹਾਨੂੰ ਕਾਫੀ ਵਾਰ ਦੱਸਿਆ ਗਾ। ਤੇ ਇੱਧਰ ਮੈਂ ਨਾ ਪਰਾਤ ਵੀ ਰੱਖੀ ਹੋਈ ਆ, ਮੈਂ ਇਹਦੇ ਵਿੱਚ ਆਟਾ ਛਾਣ ਕੇ ਨਾ ਅੰਦਰ ਲੈ ਕੇ ਜਾਊਂਗੀ, ਕਿਉਂਕਿ ਇੱਥੇ ਬਹੁਤ ਜ਼ਿਆਦਾ ਗਰਮੀ ਆ, ਆਟਾ ਗੁੰਨਿਆ ਨਹੀਂ ਜਾਣਾ। ਉੱਥੇ ਆਪਾਂ ਏਸੀ 'ਚ ਬੈਠ ਕੇ ਆਟਾ ਗੁੰਨ ਲਾਂਗੇ ਤੇ ਰੋਟੀਆਂ ਇੱਥੇ ਬਣਾਵਾਂਗੇ, ਰੋਟੀ ਤਾਂ ਇੱਥੇ ਬਣਾਉਣੀ ਪਊਗੀ ਆਪਾਂ ਨੂੰ। ਤੇ ਦੋ 2 ਘੰਟੇ ਲੱਗ ਜਾਂਦੇ ਨੇ ਪ੍ਰਸ਼ਾਦੇ ਬਣਾਉਣ ਵਾਸਤੇ। ਤੇ ਚਲੋ ਜੀ, ਫਿਰ ਆਪਾਂ ਹਨਾ ਦਾਲ ਨੂੰ ਲਾ ਲਈਏ ਤੜਕਾ। ਤੇ ਮੈਂ ਮਤਲਬ ਕਿ ਬੱਚੇ ਦਿਖਾਉਣੀ ਆ ਤੁਹਾਨੂੰ ਮੈਂ ਅੰਦਰ। ਤਰਨ ਠੀਕ ਹੈਗਾ ਹੁਣ ਹਨਾ, ਅੱਜ ਗਿਆ ਸੀਗਾ ਸਕੂਲ, ਠੀਕ ਹੈਗਾ ਤਰਨ। ਤੇ ਇੱਧਰ ਦੇਖੋ ਖੇਡ ਰਹੇ ਨੇ ਕੈਰਮ ਬੋਰਡ, ਕੈਰਮ ਬੋਰਡ ਖੇਲੀ ਜਾਂਦੇ ਨੇ। ਆ ਕੇ ਚੱਕ ਲੈਂਦਾ। ਅੱਛਾ, ਕੈਰਮ ਬੋਰਡ ਖੇਡ ਰਹੇ ਆ ਬੱਚੇ। ਤੇ ਅੱਜ ਮੈਂ ਨਿਊ ਚਾਦਰ ਵਿਛਾਈ ਸੀਗੀ,
ਰਿੰਗ ਸੀਗੀ ਐਪਲ ਦੀ।
ਸਾਰਿਆਂ ਦੇ 100-100 ਰੁਪਏ ਦੀ ਚਾਦਰਾਂ ਵਿਕਣੀਆਂ ਆਈਆਂ ਸੀ, ਦੇਖ ਲਓ। 100 ਰੁਪਏ ਚ, ਸੋਰੀ, ਵਿਕਣੀਆਂ ਨਹੀਂ ਆਈਆਂ ਸੀ, ਮੈਂ ਕਹੀ ਨਹੀਂ ਵਿਕਣੀਆਂ ਆਈਆਂ ਸੀ, ਸੇਲ ਲੱਗੀ ਹੋਈ ਸੀ ਮਤਲਬ ਕਿ 100-100 ਰੁਪਏ ਦੀ। ਆਪਾਂ 100 ਰੁਪਏ ਦੀ ਚਾਦਰ ਲੈ ਲਈ, ਮੈਨੂੰ ਨਾ ਕਲਰ ਪਿਆਰਾ ਲੱਗਿਆ ਤਾਂ ਕਰਕੇ। ਤੇ ਨੂਰ ਨਾ ਹੁਣ ਫੋਨ ਮੰਗ ਰਹੀ ਆ, ਮੈਂ ਦਾਲ ਨੂੰ ਤੜਕਾ ਲਾਉਣੀ ਆ ਤੇ ਫਿਰ ਨਾਲੇ ਆਟਾ, ਓਏ ਚੁੱਪ ਕਰ ਜਾਓ, ਨਾਲੇ ਮੈਂ ਆਟਾ ਗੁੰਨਦੀ ਆ ਜੀ। ਠੀਕ ਹੈ ਜੀ, ਫਿਰ ਤੁਹਾਨੂੰ ਮਿਲਦੇ ਆ। ਤੇ ਨੂਰ ਨੇ ਕੰਮ ਕਰਨਾ ਗਾ ਸਕੂਲ ਦਾ, ਤਾਂ ਕਰਕੇ। ਚਲੋ ਜੀ, ਫਿਰ ਆਪਾਂ ਤੁਹਾਨੂੰ ਮਿਲਦੇ ਆ। ਠੀਕ ਹੈ ਜੀ।
ਗੁੱਟੀ ਆ।
ਲਓ ਜੀ, ਮੈਂ ਅੰਦਰ ਹੀ ਲੈ ਆਈ ਸੀਗੀ। ਅੰਦਰ ਆ ਕੇ ਨਾ ਮੈਂ ਆਟਾ ਗੁੰਨਣ ਲੱਗ ਗਈ ਸੀ, ਕਿਉਂਕਿ ਫਰੈਂਡਸ ਉੱਥੇ ਬਹੁਤ ਜ਼ਿਆਦਾ ਗਰਮੀ ਸੀਗੀ। ਮੈਂ ਕਿਹਾ ਚਲੋ ਫਿਰ ਤਾਂ ਲਗਾਤਾਰ 2 ਘੰਟੇ ਖੜ੍ਹਨਾ ਹੀ ਆਪਾਂ ਹੈ ਨਾ ਕਿਚਨ ਦੇ ਵਿੱਚ, ਪ੍ਰਸ਼ਾਦੇ ਬਣਾਵਾਂਗੇ, ਚਲੋ ਆਟਾ ਤਾਂ ਇੱਥੇ ਗੁੰਨ ਲਈਏ। ਆਟਾ ਮੈਂ ਏਸੀ ਵਾਲੇ ਕਮਰੇ 'ਚ ਬੈਠ ਕੇ ਗੁੰਨਣ ਲੱਗ ਗਈ ਜੀ ਅਤੇ ਦੋ ਪਰਾਂਤ ਆਟੇ ਦੇ ਗੁੰਨੂਗੀ ਜੀ। ਪਹਿਲਾਂ ਮੈਂ ਇੱਕ ਪਰਾਂਤ ਜਿਹੜੀ ਹੈਗੀ ਆਟੇ ਦੀ ਗੁੰਨ ਰਹੀ ਹਾਂ ਅਤੇ ਬਸ ਇਸੇ ਤਰ੍ਹਾਂ ਹੀ ਹਰ ਵਾਰ ਜਿਹੜੀ ਹੈਗੀ ਆ, ਹਰ 19 ਤਰੀਕ ਨੂੰ ਪ੍ਰਸ਼ਾਦੇ ਦੀ ਵਾਰੀ ਆਪਾਂ ਲਾਉਂਦੇ ਹੁੰਦੇ ਹਾਂ ਜੀ। ਕੋਈ ਦਾਲ ਸਬਜ਼ੀ ਬਣਾ ਲੈਂਦੇ ਹੁੰਦੇ, ਜ਼ਿਆਦਾਤਰ ਤਾਂ ਜੀ ਦਾਲ ਹੀ ਬਣਦੀ ਆ, ਕਿਉਂਕਿ ਉੱਥੇ ਮਤਲਬ ਹਰ ਰੋਜ਼ ਕੋਈ ਨਾ ਕੋਈ ਸਬਜ਼ੀ ਆਉਂਦੀ ਆ ਹੈ ਨਾ, ਤਾਂ ਇਸ ਲਈ ਆਪਾਂ ਮਤਲਬ ਦਾਲ ਹੀ ਭੇਜਦੇ ਹੁੰਦੇ ਹਾਂ। ਕਦੇ ਕਦਾਈ ਜਿਹੜੀ ਹੈਗੀ ਸਬਜ਼ੀ ਵਗੈਰਾ ਬਣਾ ਕੇ ਭੇਜ ਦਿੰਦੇ ਹਾਂ ਜਾਂ ਚਣਿਆਂ ਦੀ ਸਬਜ਼ੀ ਬਣਾ ਕੇ ਭੇਜ ਦਿੰਦੇ ਹਾਂ। ਬਸ ਫਟਾਫਟ ਮੈਂ ਆਟਾ ਗੁੰਨ ਰਹੀ ਹਾਂ ਜੀ। ਆਟਾ ਗੁੰਨਣ ਤੋਂ ਬਾਅਦ ਫਿਰ ਮੈਂ ਚਾਹ ਬਣਾਉਂਗੀ ਜੀ। ਚਾਹ ਬਣਾ ਕੇ, ਚਾਹ ਪੀ ਕੇ ਜੀ ਫਿਰ ਆਪਾਂ ਲੱਗਾਂਗੇ ਜੀ ਪ੍ਰਸ਼ਾਦਾ ਬਣਾਉਣ ਵਾਸਤੇ। ਲਓ ਜੀ, ਚਾਹ ਚੂਹ ਪੀ ਲਈ ਸੀਗੀ ਅਤੇ ਮਤਲਬ ਕਿ ਦਾਲ ਨੂੰ ਤੜਕਾ ਵੀ ਲਗਾ ਦਿੱਤਾ ਸੀਗਾ, ਠੀਕ ਆ। ਅਤੇ ਆਟਾ ਊਟਾ ਵੀ ਤੁਹਾਡੇ ਸਾਹਮਣੇ ਪਹਿਲਾਂ ਮੈਂ ਗੁੰਨ ਕੇ ਹਟੀ ਹਾਂ, ਠੀਕ ਆ ਜੀ। ਆਟਾ ਗੁੰਨਣ ਤੋਂ ਬਾਅਦ ਜਿਹੜਾ ਹੈਗਾ ਫਟਾਫਟ ਚਾਹ ਬਣਾਈ ਜੀ, ਚਾਹ ਬਣਾ ਕੇ ਪੀਤੀ। ਗਰਮ ਗਰਮ ਫੁਲਕੇ ਬਣਾਉਣ ਵਾਸਤੇ ਹੁਣ ਆਪਾਂ ਸਾਰੇ ਪ੍ਰਸ਼ਾਦੇ ਬਣਾਵਾਂਗੇ ਜੀ। ਅਤੇ ਆਪਣੇ ਨਾਲ ਭੈਣ ਆਈ ਹੋਈ ਹੈਗੀ ਹੈ ਨਾ, ਜਿਹੜੀ ਹਰ ਵਾਰ ਆਪਣੇ ਨਾਲ ਪ੍ਰਸ਼ਾਦੇ ਦੀ ਵਾਰੀ ਲਵਾਉਂਦੀ ਹੈ ਜੀ, ਸੇਵਾ ਕਰਦੇ ਹੈਗੇ ਹੈ ਨਾ ਉਹ ਵੀ। ਅਤੇ ਆਪਾਂ ਵੀਡੀਓ 'ਚ ਉਹਨਾਂ ਨੂੰ ਬਿਨਾਂ ਪੁੱਛੇ ਨਾ ਨਹੀਂ ਲੈ ਕੇ ਆ ਸਕਦੇ, ਇਸ ਲਈ ਮੈਂ ਸਿੰਪਲ ਮਤਲਬ ਵੀਡੀਓ ਬਣਾ ਲਈ ਜੀ ਬਸ ਪ੍ਰਸ਼ਾਦਿਆਂ ਦੀ। ਬਸ ਇਸ ਤਰ੍ਹਾਂ ਹੀ ਆਪਾਂ ਸਾਰੇ ਪ੍ਰਸ਼ਾਦੇ ਤਿਆਰ ਕਰ ਲਾਂਗੇ ਜੀ, ਠੀਕ ਆ। ਅਤੇ ਇਸ ਤੋਂ ਬਾਅਦ ਫਿਰ ਦਾਲ ਆਪਣੀ ਬਣੀ ਪਈ ਹੈ ਜੀ। ਸਾਰੇ ਪ੍ਰਸ਼ਾਦੇ ਬਣਾਉਣ ਤੋਂ ਬਾਅਦ ਦਾਲ ਵਗੈਰਾ ਪਾ ਕੇ ਜੀ ਢੋਲੀ 'ਚ, ਠੀਕ ਆ ਜੀ। ਉਸ ਤੋਂ ਬਾਅਦ ਫਿਰ ਆਪਾਂ ਪ੍ਰਸ਼ਾਦਾ ਫੜਾ ਆਵਾਂਗੇ ਜੀ। ਜੀ ਫਰੈਂਡਸ, ਟਾਈਮ ਹੋ ਗਿਆ ਜੀ 7:25 ਦਾ ਅਤੇ ਪ੍ਰਸ਼ਾਦੇ ਵਗੈਰਾ ਬਣਾ ਦਿੱਤੇ ਨੇ ਜੀ। ਸਰਦਾਰ ਜੀ ਪ੍ਰਸ਼ਾਦਾ ਲੈ ਗਏ ਸੀ, ਨੂਰ ਗਈ ਸੀਗੀ ਨਾਲ ਪ੍ਰਸ਼ਾਦਾ ਲੈ ਕੇ, ਅਤੇ ਆਪਾਂ ਮਤਲਬ ਪ੍ਰਸ਼ਾਦੇ ਵਗੈਰਾ ਬਣਾ ਦਿੱਤੇ ਨੇ ਅਤੇ ਥੋੜ੍ਹੇ ਜਿਹੇ ਬਣਾਵਾਂਗੇ ਚੌਲ, ਅਤੇ ਚੌਲ ਧਰੂੰਗੀ ਮੈਂ ਬਸ। ਅਤੇ ਕਿਉਂਕਿ ਦਾਲ ਬਣਾਈ ਸੀ, ਦਾਲ ਨਾਲ ਆਪਾਂ ਥੋੜ੍ਹੇ ਜਿਹੇ ਚੌਲ ਬਣਾ ਲਾਂਗੇ ਜੀ। ਅਤੇ ਬਾਕੀ ਪ੍ਰਸ਼ਾਦੇ ਬਣਾ ਲਿਆ, 10-12 ਪ੍ਰਸ਼ਾਦੇ ਬਣਾ ਲਏ ਨੇਗੇ। ਅਤੇ ਮੈਂ ਨਾ ਹੁਣ ਆਪਣੇ ਕਾਫੀ ਟਾਈਮ ਤੋਂ ਰੂਮ 'ਚ ਬੈਠੀ ਸੀਗੀ ਅਤੇ ਮੈਂ ਸੋਚਿਆ ਚਲੋ ਸੂਟ ਕਟਿੰਗ ਹੀ ਕਰ ਲੈਂਦੇ ਹਾਂ, ਹੋਵਾਂਗੇ ਤਾਂ ਪੈ ਕੇ ਕੀ ਕਰਨਾ। ਚਲੋ ਹੁਣ ਵੈਸੇ ਥੱਕੀ ਤਾਂ ਪਈ ਹਾਂ ਮੈਂ, ਲੱਤ ਵੀ ਬਹੁਤ ਦੁਖੀ ਜਾਂਦੀ ਮੇਰੇ ਨਾ, ਪਤਾ ਨਹੀਂ ਕੀ ਹੋਣ ਲੱਗ ਜਾਂਦਾ, ਪੱਟ 'ਚ ਦਰਦ ਹੋਣ ਲੱਗ ਜਾਂਦਾ ਇੱਥੇ। ਸਰਦਾਰ ਜੀ ਕਹਿੰਦੇ ਸ਼ਾਇਦ ਤੇਰੇ ਯੂਰੀਆ ਟੈਸਟ ਕਰਵਾਉਣੇ ਆ, ਵੀ ਯੂਰੀਆ ਕਰਕੇ ਨਾ ਦਰਦ ਹੁੰਦਾ ਹੋਵੇ। ਮੈਂ ਕਿਹਾ ਕੀ ਟੈਸਟ ਕਰਾਉਣਾ ਫਿਰ, ਐਵੇਂ ਵਾਧੂ ਗੋਲੀਆਂ ਦਵਾਈਆਂ ਖਾਈ ਚੱਲੋ ਫਿਰ। ਅਤੇ ਮੈਂ ਤੁਹਾਨੂੰ ਦਿਖਾਇਆ ਨਹੀਂ ਸੀ, ਮੈਂ ਤੁਹਾਨੂੰ ਦਿਖਾਉਣੀ ਆ। ਨੂਰ ਦਾ ਸੂਟ ਲਿਆ ਸੀਗਾ ਆਪਾਂ
ਪਲਾਜ਼ੋ ਕਟਿੰਗ ਕਰਨਾ।
ਅਤੇ ਮੈਂਨੇ ਆਪਣਾ ਸੂਟ ਵੀ ਲਿਆ ਸੀਗਾ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ। ਜਿਹੜਾ ਪਹਿਲਾਂ ਲਿਆ ਸੀ ਨਾ, ਉਹ ਮੈਨੇ ਤੁਹਾਨੂੰ ਦਿਖਾਇਆ ਨਹੀਂ ਸੀ, ਉਹ ਮੈਂ ਚੇਂਜ ਕਰਤਾ, ਕਲਰ ਇਹੀ ਸੀ, ਪਲੇਨ ਹੀ ਸੀ ਉਹ ਵੀ, ਠੀਕ ਆ। ਅਤੇ ਮੈਂ ਤੁਹਾਨੂੰ ਦਿਖਾਉਣੀ ਆ ਬੈਕ ਕੈਮਰੇ ਤੋਂ। ਲਓ ਜੀ, ਇਹ ਵਾਲਾ ਨਾ ਕੋਟਨ ਦਾ ਸੂਟ ਆ, ਠੀਕ ਆ। ਇਹ ਕਮੀਜ਼ ਆ। ਸਲਵਾਰ ਕਿੱਧਰ ਰੱਖਤੀ ਮੈਂ?
ਖੜਕਾ ਨਾ ਕਰ।
ਸਲਵਾਰ ਕਿੱਥੇ ਰੱਖਤੀ?
ਤੇ ਇਹ ਹੈਗੀ ਜਿਹਦੇ ਨਾਲ ਸਲਵਾਰ, ਸਿੱਧਾ ਪਾਸਾ ਹੀ ਇਹ।
ਸਕੂਲ ਦਾ ਕੰਮ ਮੈਂ ਕਰੂੰਗੀ। ਠੀਕ ਕਰੂੰਗਾ। ਤੇ ਲੈ ਚੱਕ ਕੇ ਬੈਗ।
ਤੇ ਆਹ ਹੈਗੀ ਇਹਦੀ ਸਲਵਾਰ ਤੇ ਆਹ ਹੈਗਾ ਇਹਦਾ ਕਮੀਜ਼। ਤੇ ਮੈਂ ਸੋਚ ਜਿਹੜਾ ਆਹ ਵਾਲਾ ਸੂਟ ਆ, ਇਹਦੇ ਵਿੱਚ ਕਲਰ ਉਹ ਆ ਨਹੀਂ ਰਿਹਾ ਜਿਹੜਾ ਕਲਰ ਇਹਦਾ ਹੈਗਾ। ਇਹਦਾ ਕਲਰ ਹੈਗਾ ਫਰੈਂਡਸ ਸਕਿਨ ਕਲਰ ਆ ਰਿਹਾ, ਸਕਿਨ ਕਲਰ ਆ ਇਹਦਾ, ਹਜੇ ਵੀ ਪ੍ਰੋਪਰ ਨਹੀਂ ਆ ਰਿਹਾ। ਸਕਿਨ ਕਲਰ ਦਾ ਇਹ ਸੂਟ ਆ ਫਰੈਂਡਸ। ਇਹ ਹੈਗਾ ਮੰਮੀ ਦਾ ਸੂਟ, ਇਹ ਵੀ ਮੈਂ ਹੀ ਦਵਾਇਆ ਮੰਮੀ ਨੂੰ। ਤੇ ਇਹ ਨਾ ਮਤਲਬ ਇਹ ਸੂਟ ਸਿਉਣਾ ਗਾ ਮੈंने, ਇਹ ਵੀ ਕਟਿੰਗ ਕਰੂੰਗੀ, ਦੇਖਦੇ ਹਾਂ। ਬਾਕੀ ਇੱਕ ਦੋ ਜਿੰਨੇ ਮੇਰੇ ਤੋਂ ਕਟਿੰਗ ਹੋਏ ਕਟਿੰਗ ਕਰ ਲੂੰਗੀ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਤੇ ਇਹਦੇ ਨਾਲ ਆਪਾਂ ਲੈਸ ਲੈ ਕੇ ਆਈ ਸੀ, ਆਹ ਦੇਖੋ, ਇਹ ਵਾਲੀ ਲੈਸ ਲੈ ਕੇ ਆਏ ਸੀਗੇ ਆਪਾਂ, ਘੇਰੇ 'ਤੇ ਲਾ ਦਾਂਗੇ। ਬਿਲਕੁਲ ਕਲਰ ਦੇ ਨਾਲ ਮੈਚ ਕਰਕੇ ਲੈ ਕੇ ਆਂਦੀ ਸੀ ਲੈਸ ਇਹ, ਠੀਕ ਆ। ਤੇ ਇੱਕ ਜਿਗ ਜੈਗ ਵਾਲੀ ਲੈਸ ਲਿਆਂਦੀ ਸੀਗੀ ਆਪਾਂ। ਦੇਖਦੇ ਹਾਂ, ਇਹ ਬਾਹਾਂ 'ਤੇ ਪਾਈਪਿੰਗ ਨੂੰ ਕੱਢ ਦਾਂਗੇ ਜੀ, ਤੇ ਬਾਕੀ ਕੀ ਕਹਿੰਦੇ ਹੁੰਦੇ ਨੇ, ਚਾਕਾਂ 'ਤੇ ਪਾਈਪਿੰਗ ਨੂੰ ਕੱਢ ਦਾਂਗੇ, ਠੀਕ ਆ। ਤੇ ਆਹ ਘੇਰੇ 'ਤੇ ਲੱਗ ਜੂ, ਕਿਉਂਕਿ ਮੰਮੀ ਨੂੰ ਬਾਹਲਾ ਵਰਕ ਵੁਰਕ ਵਾਲਾ ਪਸੰਦ ਨਹੀਂ ਹੈਗਾ, ਸਿੰਪਲ ਸੋਬਰ ਜਿਹੇ ਸੂਟ ਪਾਉਂਦੇ ਆ ਉਹ। ਤੇ ਇਹ ਵਾਲੀ ਆਪਾਂ ਲੈਸ ਇਹਦੇ ਵਿੱਚ ਹੀ ਰੱਖ ਦਿੰਦੇ ਹਾਂ, ਠੀਕ ਆ। ਜਦੋਂ ਕਟਿੰਗ ਕਰਾਂਗੇ ਰੱਖ ਦਾਂਗੇ, ਠੀਕ ਆ। ਤੇ ਇੱਕ ਆਹ ਵਾਲਾ ਸੂਟ ਮੈਂ ਤੁਹਾਨੂੰ ਕਿਉਂ ਦਿਖਾਉਣੀ ਆ ਵੀ ਦੱਸਦੀ ਹਾਂ ਤੁਹਾਨੂੰ। ਇਹ ਸੂਟ ਨਾ ਮੈਨੂੰ ਸੋਹਣਾ ਬਹੁਤ ਲੱਗੀ ਜਾਂਦਾ, ਪਤਾ ਨਹੀਂ ਕਿਉਂ ਸੋਹਣਾ ਲੱਗ ਰਿਹਾ, ਮਤਲਬ ਨਾ ਫਲਾਵਰ ਕਰਕੇ ਸੋਹਣਾ ਲੱਗ ਰਿਹਾ, ਆਹ ਚੀਜ਼ ਜੱਚ ਰਹੀ ਹੈ, ਕਲਰ ਕੰਟਰਾਸਟ ਜੱਚ ਰਿਹਾ ਇਹਦਾ। ਇਹ ਸੂਟ ਮੈਨੂੰ ਸਟਿਚ ਕਰਨ ਵਾਸਤੇ ਆਇਆ ਹੋਇਆ। ਸਟਿਚ ਦਾ ਵੈਸੇ ਮਤਲਬ ਕਿ ਆਪਣੇ ਗੁਆਂਢੀਆਂ ਦੀ ਆ, ਮਾਮੀ ਜੀ ਦਾ ਸੂਟ ਆ। ਦੇਖੋ ਕੁਛ ਇਸ ਤਰ੍ਹਾਂ ਦਾ ਇਹਦਾ ਉਹ ਆ, ਠੀਕ ਆ। ਜੇ ਇਹਦੇ ਵਿੱਚ ਕੱਪੜਾ ਬਚਿਆ ਤਾਂ ਮੈਂ ਉਹਦਾ ਕਮੀਜ਼ ਬਣਾਉਂਗੀ ਮਾਮੀ ਜੀ ਨੂੰ ਪੁੱਛ ਕੇ, ਤੇ ਜਾਂ ਫਿਰੋਜ਼ੀ ਪਲਾਜ਼ੋ ਨਾਲ, ਫਿਰੋਜ਼ੀ ਕਲਰ ਜ਼ਿਆਦਾ ਹੈਗਾ ਇਹਦੇ ਵਿੱਚ, ਠੀਕ ਆ। ਫਿਰੋਜ਼ੀ ਪਲਾਜ਼ੋ ਨਾਲ ਬਹੁਤ ਸੋਹਣਾ ਲੱਗੂਗਾ ਇਹ। ਜੇ ਬਚਿਆ ਤਾਂ ਕਰਕੇ ਬਣਾਵਾਂਗੇ, ਨਹੀਂ ਜੇ ਨਾ ਬਚਿਆ ਜੀ ਫਿਰ ਤਾਂ ਪੂਰਾ ਸੂਟ ਹੀ ਬਣਾ ਦਾਂਗੇ ਜੀ ਮਾਮੀ ਜੀ ਦਾ। ਮੈਨੂੰ ਲੱਗ ਰਿਹਾ ਵੀ ਬਚ ਜਾਊਗਾ, ਕਿਉਂਕਿ ਮਾਮੀ ਜੀ ਅੱਧੀਆਂ ਬਾਹਾਂ ਪਾਉਂਦੇ ਨੇਗੇ, ਠੀਕ ਆ। ਇਹ ਵਾਲਾ ਗਾ ਸੂਟ। ਤੇ ਇੱਕ ਇਹ ਵਾਲਾ ਸੂਟ ਹੈ ਜੀ, ਬਿਲਕੁਲ ਇਹੀ ਕਲਰ ਇਹਦੇ ਵਿੱਚ ਨਹੀਂ ਆ ਰਿਹਾ ਜਿਹੜਾ ਕਲਰ ਹੈਗਾ ਇਹ ਫਿਰੋਜ਼ੀ ਕਲਰ, ਇਹ 'ਚ ਤਾਂ ਥੋੜ੍ਹਾ ਜਿਹਾ ਹੋਰ ਕਲਰ ਆ ਰਿਹਾ। ਇਹ ਹੈਗਾ ਫਿਰੋਜ਼ੀ ਕਲਰ, ਚਨੂਨ ਦਾ ਸੂਟ ਆ ਫਰੈਂਡਸ ਇਹ। ਤੇ ਮੈਨੂੰ ਪਸੰਦ ਆ ਗਿਆ, ਮੈਂ ਲੈ ਲਿਆ। ਤੇ ਕਿਉਂਕਿ ਇਸ ਤੋਂ ਪਹਿਲਾਂ ਵੀ ਮੈਂ ਇਹੀ ਕਲਰ ਲਿਆ ਸੀ, ਪਰ ਉਹ ਹੈਗਾ ਸੀ ਕਾਟਨ 'ਚ, ਮੈਂ ਲੈਸ ਵੀ ਲੈ ਆਈ ਸੀ ਉਹਦੀ। ਤੇ ਵਾਈਟ ਕਲਰ 'ਚ ਮੈਂ ਕਿਹਾ ਸੋਚਿਆ ਸੀ ਵਾਈਟ ਕਲਰ ਦਾ ਲੈਸ ਲਾ ਕੇ ਨਾ ਬਣਾ ਲੂੰਗੀ, ਬਟ ਹੁਣ ਮੈਂ ਇਹ ਚਨੂਨ ਦਾ ਲੈ ਕੇ ਆਈ ਹਾਂ। ਇਹਦਾ ਮੈਂ ਸੋਚਿਆ ਹੈਗਾ ਫਰੈਂਡਸ, ਉਹਨਾਂ ਨੂੰ ਮੈਂ ਜਿਹਦੇ ਤੋਂ ਲੈ ਕੇ ਆਂਦਾ ਸੀ ਨਾ ਕਾਟਨ ਦਾ ਸੂਟ, ਉਹਨਾਂ ਨੂੰ ਮੈंने ਚੇਂਜ ਕਰ ਦੇ ਦਿੱਤਾ ਵਾਪਸ। ਮੈਂ ਕਿਹਾ ਮੈਨੂੰ ਆਹ ਦੇ ਦਿਓ ਉਹਦੇ ਵੱਟੇ, ਫਿਰ ਆਹ ਲੈ ਲਿਆ ਸੀ ਆਪਾਂ, ਚਨੂਨ ਦਾ ਸੂਟ ਆ। ਲਾਈਨਿੰਗ ਲੱਗੂਗੀ ਇਹ ਸਾਰੇ ਥੱਲੇ। ਵੈਸੇ ਲਾਈਨਿੰਗ ਤੋਂ ਬਿਨਾਂ ਵੀ ਸੂਟ ਬਣ ਜਾਂਦਾ, ਬਟ ਲਾਈਨਿੰਗ ਦੇ ਨਾਲ ਐਂ ਵੀ ਸੂਟ ਦੀ ਗ੍ਰੇਸ ਬਣ ਜਾਂਦੀ ਹੈ, ਹੈ ਨਾ। ਕਲਰ ਉਹ ਨਹੀਂ ਆ ਰਿਹਾ ਪ੍ਰੋਪਰ ਜਿਹੜਾ, ਇੱਕ ਮਿੰਟ ਲਾਈਟ ਆਫ ਕਰਕੇ ਦੇਖਾਂ ਆਉਂਦਾ ਗਾ। ਤੇ ਫਿਰੋਜ਼ੀ ਕਲਰ ਆ ਬਸ ਫਰੈਂਡਸ, ਇਹਦੇ ਵਿੱਚ ਤਾਂ ਬਲੂ ਜਿਹਾ ਆ ਰਿਹਾ, ਮਤਲਬ ਫਿਰੋਜ਼ੀ ਕਲਰ ਆ ਡਾਰਕ।
ਤੇ ਜਿਹੜਾ ਇਹ ਵਾਲਾ ਸੂਟ ਆ, ਇਹਦਾ ਮੈਂ ਸੋਚ ਰਹੀ ਹਾਂ ਲਹਿੰਗਾ ਸੂਟ ਬਣਾਉਣ ਨੂੰ, ਠੀਕ ਆ, ਵੀ ਜਿਵੇਂ ਪਾਰਟੀ ਵੇਅਰ ਸੂਟ ਬਣਾਵਾਂਗੇ ਇਹਨੂੰ, ਲੈਸ ਲੂਸ ਲਾ ਕੇ ਲਹਿੰਗਾ ਸੂਟ ਬਣਾਵਾਂਗੇ। ਇਹਦੀ ਹਜੇ ਕੁਛ ਨਹੀਂ ਲੈ ਕੇ ਆਉਂਦਾ, ਨਾ ਲੈਸ ਲੈ ਕੇ ਆਉਂਦੀ, ਨਾ ਲਾਈਨਿੰਗ ਲੂਨਿੰਗ ਲੈ ਕੇ ਆਉਂਦੀ ਆ। ਬਾਕੀ ਦੇਖਦੇ ਹਾਂ ਦੁਪੱਟਾ ਇਹਦੇ ਨਾਲ ਕਿਹੜਾ ਕੈਰੀ ਕਰੂੰਗੀ। ਮੈਂ ਸੋਚ ਰਹੀ ਹਾਂ ਕੰਟਰਾਸਟ ਬਣਾ ਲਾਂ, ਫਿਰ ਉਹ ਕਦੇ ਮਨ 'ਚ ਆ ਜਾਂਦਾ ਵੀ ਪੂਰਾ ਫਰੋਜ਼ੀ ਫਰੋਜ਼ੀ ਬਣਾ ਲਾਂ, ਪੂਰਾ ਫਰੋਜ਼ੀ ਬਣਾ ਲਾਂ ਦੁਪੱਟਾ।
ਨਾ।
ਸੋਹਣਾ ਲੱਗੂ?
ਸਿੰਪਲ।
ਪੂਰਾ ਫਰੋਜ਼ੀ ਨਹੀਂ ਸੋਹਣਾ ਲੱਗਣਾ ਨਾ। ਚਲੋ ਬਾਕੀ ਦੇਖਾਂਗੇ ਆਪਾਂ ਹਨਾ ਕੀ ਗੱਲਬਾਤ ਆ, ਵੀ ਮਤਲਬ ਕੰਟਰਾਸਟ ਦੁਪੱਟਾ ਬਣਾ ਲਾਂਗੇ, ਔਰੰਜ ਵੀ ਸੋਹਣਾ ਲੱਗੂ ਇਹਦੇ ਨਾਲ। ਲਓ ਜੀ, ਇਹ ਵਾਲਾ ਸੂਟ ਸੀਗੇ ਤੁਹਾਡੇ ਮੈਂ ਦਿਖਾਏ ਨੇਗੇ, ਤੇ ਇੱਕ ਸੂਟ ਮੈंने ਹੋਰ ਵੀ ਰੈਡੀ ਕਰ ਲਿਆ, ਫਿਰ ਹਜੇ ਉਹ ਤਰਪਾਈ 'ਤੇ ਭੇਜਿਆ ਆਪਾਂ, ਜਦੋਂ ਆ ਗਿਆ ਫਿਰ ਤੁਹਾਨੂੰ ਦਿਖਾਉਂਗੀ ਮੈਂ। ਤੇ ਇੱਕ ਸੂਟ ਤੁਸੀਂ ਮੇਰੇ ਕੱਲ੍ਹ ਪਾਇਆ ਹੋਇਆ ਦੇਖਿਆ ਸੀ, ਜਿਹਦੇ ਵਾਈਟ ਲੈਸ ਲੱਗੀ ਸੀ, ਉਹ ਵੀ ਮੈਂ ਸੂਟ ਰੈਡੀ ਕਰ ਲਿਆ। ਤੇ ਉਹ ਠੀਕ ਆ ਬਸ ਸੂਟ ਘਰੇ ਪਾਉਣ ਨੂੰ ਹਨਾ। ਤੇ ਉਹਦੇ ਆਪਾਂ ਵਾਈਟ ਲੈਸ ਲਾਈ ਆ। ਤੇ ਹੋਰ ਕਿਹੜਾ ਸੂਟ ਤਿਆਰ ਕਰਿਆ ਸੀ ਮੈਂ? ਹਾਂ, ਇੱਕ ਪਹਿਲਾਂ ਤਿਆਰ ਕਰਿਆ ਸੀ, ਉਹ ਤੁਹਾਨੂੰ ਮੈਂ ਦਿਖਾਤਾ, ਦਿਖਾਇਆ ਨਹੀਂ ਸੀ, ਬਸ ਐਵੇਂ ਉਹ 'ਚ ਸੀਗਾ, ਵੀਡੀਓ 'ਚ ਦੇਖ ਲਿਆ ਹੋਊਗਾ ਤੁਸੀਂ। ਉਹ ਸੀਗਾ ਬੇਬੀ ਬੇਬੀ ਪਿੰਕ ਕਲਰ ਦਾ, ਵਾਈਨ ਕਲਰ ਦੀ ਉੱਤੇ ਲੈਸ ਲੱਗੀ ਹੋਈ ਸੀ ਨਾ। ਅੱਜ ਕੱਲ੍ਹ ਜਿਵੇਂ ਜ਼ਿਆਦਾਤਰ ਲੈਸਾਂ ਦਾ ਟਰੈਂਡ ਹੈਗਾ, ਇਸ ਲਈ ਲੈਸ ਡਿਜ਼ਾਈਨ ਜ਼ਿਆਦਾ ਚੱਲ ਰਹੇ ਆ ਹਨਾ। ਸੋ ਫਰੈਂਡਸ, ਅੱਜ ਦਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਜ਼ਰੂਰ ਦੱਸਿਓ। ਤੇ ਇੱਧਰ ਨੂਰ ਕਹਿ ਰਹੀ ਆ ਵੀ ਮੇਰਾ ਪਾਰਸਲ ਦਿਖਾ ਦਿਓ। ਨੂਰ ਨੇ ਨਾ ਇੱਕ ਆਹ ਮੰਗਵਾਇਆ ਐਨਕਾਂ, ਸ਼ੌਂਕ ਚੜ੍ਹ ਗਿਆ ਉਹਨੂੰ ਅੰਨੇ ਹੋਣ ਦਾ। ਨੂਰ ਐਨਕ ਲਾ ਕੇ ਆ ਗਈ, ਕਹਿੰਦੀ ਮੈਂ ਦੇਖ ਮੰਮਾ ਸੋਹਣੀ ਲੱਗਦੀ। ਮੈਂ ਕਿਹਾ ਆਹੋ ਸੋਹਣੀ ਲੱਗਦੀ, ਤੂੰ ਛੇਤੀ ਐਂ ਐਂ ਦਿਖਾਉਣਾ ਚਾਹੁੰਦੀ ਵੀ ਮੈਨੂੰ ਦਿਸਦਾ ਨਹੀਂ ਹੈਗਾ, ਅੰਨੀ ਹੋ ਜਾ ਮੈਂ ਕਿਹਾ। ਤੇ
ਤੁਸੀਂ ਦੱਸਿਓ ਸੋਹਣੀ ਲੱਗਦੀ ਹੈ ਨਹੀਂ?
ਸੋਹਣੀ ਲੱਗਦੀ ਵੈਸੇ ਤਾਂ ਲੱਗੀ, ਪਰ ਕੀ ਫਾਇਦਾ ਇਹਦਾ। ਤਰਨ ਮੇਰਾ ਪੁੱਤ ਠੀਕ ਆ ਹੁਣ, ਪਹਿਲਾਂ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀ। ਦੇਖੋ ਫਰੈਂਡਸ ਕਿੰਨਾ ਕਮਜ਼ੋਰ ਹੋ ਗਿਆ। ਕਮਜ਼ੋਰ ਤਾਂ ਵੈਸੇ ਪਹਿਲਾਂ ਹੀ ਸੀ, ਪਰ ਆਪਾਂ ਨੂੰ ਪਤਾ ਲੱਗ ਜਾਂਦਾ ਬਿਲਕੁਲ ਫਰੈਂਡਸ ਇੱਦਾਂ ਮਤਲਬ ਲੂਜ਼ ਮੋਸ਼ਨ ਲੱਗ ਗਏ, ਉਲਟੀਆਂ ਲੱਗ ਗਈਆਂ, ਬੁਖਾਰ ਹੋ ਗਿਆ ਹਨਾ, ਤੇ ਇੱਕਦਮ ਨਾ ਕਮਜ਼ੋਰੀ ਹੋ ਗਈ, ਉੱਠਿਆ ਵੀ ਨਹੀਂ ਹੁੰਦਾ। 2 ਦਿਨ ਤਾਂ ਜਮੀ ਨਹੀਂ ਉੱਠਿਆ, ਬਸ ਪਿਆ ਹੀ ਰਿਹਾ, ਪਿਆ ਹੀ ਰਿਹਾ। ਬਸ ਅੱਜ ਸਕੂਲ ਗਿਆ ਸੀਗਾ ਇਹ, 3-4 ਦਿਨਾਂ ਬਾਅਦ, 4 ਦਿਨ ਘਰੇ ਰਿਹਾ, ਅੱਜ ਸਕੂਲ ਗਿਆ ਸੀ, ਅੱਜ ਠੀਕ ਰਿਹਾ ਸਕੂਲ 'ਚ। ਚਲੋ ਜੀ, ਫਿਰ ਅੱਜ ਦਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਜੀ ਜ਼ਰੂਰ ਦੱਸਿਓ ਹਨਾ। ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਲਓ ਜੀ, ਖਾ ਲਓ ਤਰਨ ਆਪਦੇ ਕੁਰਕੁਰੇ। ਇਹ ਤੂੰ ਨਾ ਖਾਇਆ ਕਰ ਇਹ, ਫਿਰ ਤੇਰਾ ਪੇਟ ਦਰਦ ਕਰਨ ਲੱਗ ਜੂ, ਐ ਨਹੀਂ ਹਟਦੇ ਇਹ। ਤੇ ਕੀ ਕਹਿੰਦੇ ਹੁੰਦੇ ਨੇ ਫਰੈਂਡਸ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਹਨਾ, ਵੀਡੀਓ ਨੂੰ ਪਲੀਜ਼ ਫੁੱਲ ਵਾਚ ਕਰਿਆ ਕਰੋ। ਸੋ ਫਰੈਂਡਸ, ਚਲੋ ਜੀ, ਫਿਰ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਬਾਏ ਬਾਏ ਫਰੈਂਡਸ।